Paheli। ਉਹ ਕਿਹੜੀ ਚੀਜ਼ ਹੈ ਜੋ ਸਾਨੂੰ ਜ਼ਿੰਦਗੀ ਵਿੱਚ ਦੋ ਵਾਰ ਤਾਂ ਫ੍ਰੀ ਮਿਲਦੀ ਹੈ, ਤੀਜੀ ਵਾਰ ਪੈਸੇ ਲਾਉਣੇ ਪੈਂਦੇ ਹਨ? ਦੱਸੋ ਕੀ ਚੀਜ਼ ਹੈ? ਇਸ ਦਾ ਸਹੀ ਜਵਾਬ ਹੈ ਦੰਦ। ਦੂਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਫਟਣ ਤੇ ਕੋਈ ਆਵਾਜ਼ ਨਹੀਂ ਕਰਦੀ? ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਸ ਦਾ ਸਹੀ ਜਵਾਬ ਹੈ ਦੁੱਧ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਇੱਕ ਵਾਰ ਫਟ ਗਈ, ਉਸ ਨੂੰ ਕੋਈ ਸੀਲ ਨਹੀਂ ਸਕਦਾ? ਇਸ ਦਾ ਸਹੀ ਜਵਾਬ ਹੈ ਗੁਬਾਰਾ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਕੁੜੀ ਦਾ ਨਾਮ ਵੀ ਹੈ ਅਤੇ ਸ਼ਿੰਗਾਰ ਵੀ ਹੈ? ਇਸ ਦਾ ਸਹੀ ਜਵਾਬ ਹੈ ਪਾਇਲ। ਪੰਜਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਮਰਦਾਂ ਵਿੱਚ ਉੱਗਦੀ ਹੈ ਅਤੇ ਔਰਤਾਂ ਵਿੱਚ ਉੱਗਦੀ ਨਹੀਂ? ਇਸ ਦਾ ਸਹੀ ਜਵਾਬ ਹੈ ਦਾੜ੍ਹੀ। ਛੇਵੀਂ ਪਹੇਲੀ, ਉਹ ਕਿਹੜਾ ਫਲ ਹੈ ਜੋ ਪਾਣੀ ਵਿੱਚ ਗਿੱਲਾ ਨਹੀਂ ਹੁੰਦਾ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਸੱਤਵੀਂ ਪਹੇਲੀ, ਉਹ ਕਿਹੜਾ ਫਲ ਹੈ ਜੋ ਮਿੱਠਾ ਹੋਣ ਦੇ ਬਾਵਜੂਦ ਬਾਜ਼ਾਰ ਵਿੱਚ ਨਹੀਂ ਵਿਕਦਾ? ਇਸ ਦਾ ਸਹੀ ਜਵਾਬ ਹੈ ਮਿਹਨਤ ਦਾ ਫਲ। ਅੱਠਵੀਂ ਪਹੇਲੀ, ਉਹ ਕਿਹੜਾ ਡਰੈਸ ਹੈ ਜਿਸ ਨੂੰ ਅਸੀਂ ਪਹਿਨ ਨਹੀਂ ਸਕਦੇ? ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।
ਇਸ ਦਾ ਸਹੀ ਜਵਾਬ ਹੈ ਘਰ ਦਾ ਐਡਰੈਸ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਜਵਾਨੀ ਵਿੱਚ ਹਰੀ ਤੇ ਬੁਢਾਪੇ ਵਿੱਚ ਲਾਲ ਦਿਖਾਈ ਦਿੰਦੀ ਹੈ? ਇਸ ਦਾ ਸਹੀ ਜਵਾਬ ਹੈ ਹਰੀ ਮਿਰਚ ਤਾਂ ਜਵਾਨੀ ਵਿੱਚ ਤਾਂ ਹਰੀ ਹੁੰਦੀ ਹੈ, ਬੁਢਾਪੇ ਵਿੱਚ ਲਾਲ ਹੋ ਜਾਂਦੀ ਹੈ। 10ਵੀਂ ਪਹੇਲੀ, ਗਾਵਾਂ ਦੁੱਧ ਅਤੇ ਮੁਰਗੀ ਆਂਡੇ ਦਿੰਦੀ ਹੈ, ਤਾਂ ਮੈਨੂੰ ਦੱਸੋ ਕਿ ਦੁੱਧ ਅਤੇ ਆਂਡੇ ਦੋਵੇਂ ਕੌਣ ਦਿੰਦਾ ਹੈ? ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਸ ਦਾ ਸਹੀ ਜਵਾਬ ਹੈ ਦੁਕਾਨਦਾਰ। 11ਵੀਂ ਪਹੇਲੀ, ਹਰੀ ਹਰੀ ਸੋਟੀ ਲਾਲ ਕਮਾਨ, ਤੌਬਾ ਤੌਬਾ ਕਰੇ ਹਰ ਇਨਸਾਨ। ਜੇਕਰ ਤੁਹਾਨੂੰ ਪਤਾ ਹੈ ਤਾਂ ਜ਼ਰੂਰ ਦੱਸੋ। ਇਸ ਦਾ ਸਹੀ ਜਵਾਬ ਹੈ ਲਾਲ ਮਿਰਚ। 12ਵੀਂ ਪਹੇਲੀ, ਦੋ ਸੋਹਣੇ ਮੁੰਡੇ, ਦੋਵੇਂ ਇੱਕੋ ਰੰਗ, ਜੇ ਇੱਕ ਵੱਖ ਹੋ ਜਾਵੇ ਤਾਂ ਦੂਜੇ ਦਾ ਕੰਮ ਨਹੀਂ। ਦੱਸੋ ਕੀ ਚੀਜ਼ ਹੈ? ਇਸ ਦਾ ਸਹੀ ਜਵਾਬ ਹੈ ਜੂਤੇ। 13ਵੀਂ ਪਹੇਲੀ, ਇੱਕ ਰਾਜੇ ਦੀ ਅਨੋਖੀ ਰਾਣੀ ਆਪਣੀ ਪੂਛ ਨਾਲ ਪੀਂਦੀ ਪਾਣੀ। ਇਸ ਦਾ ਸਹੀ ਜਵਾਬ ਹੈ ਦੀਵਾ। 14ਵਾਂ ਸਵਾਲ, ਬੁੱਝੋ ਭਰਾ ਇੱਕ ਪਹੇਲੀ, ਜਦੋਂ ਕੱਟੋ ਨਵੀਂ ਨਵੇਲੀ। ਇਸ ਦਾ ਸਹੀ ਜਵਾਬ ਹੈ ਪੈਨਸਿਲ। 15ਵੀਂ ਪਹੇਲੀ, ਲਾਲ ਘੋੜਾ ਰੁਕ ਜਾਵੇ, ਕਾਲਾ ਘੋੜਾ ਭੱਜ ਜਾਵੇ, ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਅੱਗ ਤੇ ਧੂੰਆਂ। 16ਵੀਂ ਪਹੇਲੀ, ਕਾਲੀ ਕਾਲੀ ਮਾਂ ਕਾਲੇ ਬੱਚੇ, ਜਿੱਥੇ ਜਾਂਦੀ ਹੈ ਉੱਥੇ ਜਾਂਦੇ ਨੇ ਬੱਚੇ।
ਇਸ ਦਾ ਸਹੀ ਜਵਾਬ ਹੈ ਰੇਲ ਗੱਡੀ ਤੇ ਰੇਲ ਗੱਡੀ ਦੇ ਡੱਬੇ। 17ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਆਪ ਨਹੀਂ ਦੇਖ ਸਕਦੀ ਲੇਕਿਨ ਦੂਸਰਿਆਂ ਨੂੰ ਰਸਤਾ ਦਿਖਾਉਂਦੀ ਹੈ? ਇਸ ਦਾ ਸਹੀ ਜਵਾਬ ਹੈ ਲਾਠੀ।